ਐਮਸੀ ਇਲੈਕਸ਼ਨਾਂ ਸਿਰ ਤੇ ਨੇ ਤੇ ਪਟਿਆਲੇ ਦੇ ਵਿੱਚ ਸ਼ਰੇਆਮ ਧੱਕਾ ਕੀਤਾ ਗਿਆ ਤੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੇ ਵਿੱਚ ਨਜਾਇਜ਼ ਧੱਕਾ ਕੀਤਾ ਗਿਆ ਤੇ ਜਿਹੜੀ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਕਈ ਵਰਕਰ ਜਿਹੜੇ ਸੀਗੇ, ਉਹਨਾਂ ਦੇ ਕਾਗਜ਼ ਪਾੜੇ ਗਏ ਅਤੇ ਉਹਨਾਂ ਨਾਲ ਧੱਕਾ ਮੁੱਕੀ ਹੋਈ ਅਤੇ ਕਾਂਗਰਸ ਦੀ ਸਰਕਾਰ ਆਉਣ ਤੇ ਸਾਰੇ ਜਿਹੜੇ ਝੂਠੇ ਨਜਾਇਜ਼ ਪਰਚੇ ਨੇ ਜਾਂ ਉਹਨਾਂ ਨਾਲ ਜਿਹੜੀ ਬੇਇਨਸਾਫੀ ਹੋਈ ਆ, ਉਸ ਦਾ ਸਾਰਿਆਂ ਦੀ ਪੈਰਵਾਈ ਹੋਵੇਗੀ। ਅਤੇ ਸੁਖਪਾਲ ਖਹਿਰਾ ਨੇ ਸਖਤੀ ਨਾਲ ਕਿਹਾ ਕਿ ਜਿਹੜੀ ਇਹ ਸਰਕਾਰ ਹੈ, ਇਹ ਬਹੁਤ ਕੁਝ ਕਹਿ ਕੇ ਆਈ ਸੀ, ਇਮਾਨਦਾਰੀ ਦੀ ਜਿਹੜੀਆਂ ਤਖਤੀਆਂ ਆਪਣੇ ਗਲੇ ਵਿੱਚ ਲਟਕਾਈਆਂ ਹੋਈਆਂ ਸੀ ਅਤੇ ਸਰਕਾਰ ਆਉਂਦੀ ਸਾਰ ਸਾਰੀਆਂ ਚੀਜ਼ਾਂ ਬਦਲ ਗਈਆਂ ਅਤੇ ਜਿੰਨਾ ਧੱਕਾ ਇਸ ਸਰਕਾਰ ਦੇ ਵਿੱਚ ਹੋਇਆ, ਕਿਤੇ ਨਹੀਂ ਹੋਇਆ। ਤੇ ਕੀ ਕਹਿ ਰਹੇ ਨੇ ਸੁਖਪਾਲ ਖਹਿਰਾ, ਉਹ ਤੁਹਾਨੂੰ ਦਿਖਾਉਂਦੇ ਆ।
ਬੁਰਸ਼ਾਗਰਦੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ 'ਚ ਪੰਜਾਬ 'ਚ। ਪਰਸੋਂ ਜੋ ਪਟਿਆਲੇ ਵਿੱਚ ਹੋਇਆ, ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ, ਸਰਕਾਰੀ ਅਮਲੇ ਦੀ ਮਦਦ ਨਾਲ ਵੋਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਵਾ। ਔਰ ਇੰਨੀ ਗੁੰਡਾਗਰਦੀ, ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ, ਅਸੀਂ ਮਗਰਲੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਸੀ ਉਹਦੇ 'ਚ ਇੱਕ ਤਬਦੀਲੀ ਲੈ ਕੇ ਆਵਾਂਗੇ, ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਰਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜਿਆ। ਠੀਕ ਆ, ਮਗਰਲੀਆਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੋਣਗੀਆਂ ਉਮੀਦਵਾਰਾਂ ਨੂੰ, ਲੇਕਿਨ ਇਦਾਂ ਤਾਂ ਕਦੀ ਕਿਸੇ ਨੇ ਕਿਹਾ ਨਹੀਂ, ਕੀਤਾ ਹੀ ਨਹੀਂਗਾ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ। ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ ਚੋਂ ਪੇਪਰ ਖੋਏ। ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦੱਸਿਆ, ਸਾਰੇ ਕਾਉਂਸਲਰ ਇਕੱਠੇ ਹੋਏ, ਕਿ ਇੱਕ ਬਦਮਾਸ਼ ਨੇ ਤਹਿਸੀਲਦਾਰ ਦਫ਼ਤਰ ਵਿੱਚ ਪੁਲਿਸ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਫਾਈਲ ਖੋਲ ਕੇ ਤੇ ਭੱਜ ਗਿਆ ਉਹ, ਕੋਈ ਕੇਸ ਰਜਿਸਟਰ ਨਹੀਂ ਹੋਇਆ। ਔਰ ਮੈਨੂੰ ਬੜਾ ਅਫਸੋਸ ਹੈ ਕਿ ਇਲੈਕਸ਼ਨ ਕਮਿਸ਼ਨ ਜੋ ਸਾਡਾ ਪੰਜਾਬ ਦਾ, ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਆਪਣੇ ਆਪ ਸੂਓ ਮੋਟੋ ਕੋਗਨੀਜੈਂਸ ਲੈ ਲੈਣੀ ਚਾਹੀਦੀ ਸੀ ਟੈਲੀਵਿਜ਼ਨ ਦੀਆਂ ਖਬਰਾਂ ਦੇਖ ਕੇ, ਅਖਬਾਰਾਂ ਦੀ ਖਬਰਾਂ ਲੈ ਕੇ, ਕਿ ਜੋ ਕੁਝ ਉੱਥੇ ਪਟਿਆਲੇ 'ਚ ਹੋਇਆ, ਮੈਂ ਟੋਟਲ ਸਾਰਾ ਇਲੈਕਸ਼ਨ ਪ੍ਰੋਸੈਸ ਰੱਦ ਕਰਦਾ ਵਾਂ ਤੇ ਸਾਰੀ ਪੇਪਰ ਫਾਈਲਿੰਗ ਪ੍ਰੋਸੈਸ ਨਵੇਂ ਸਿਰੇ ਦੇ ਉੱਤੋਂ ਉੱਥੇ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ। ਚੰਗੇ ਚੰਗੇ ਸੀਨੀਅਰ ਆਗੂ ਕਾਂਗਰਸ ਦੇ ਚਲੋ ਸੀ, ਮੈਨੂੰ ਪਤਾ ਲੱਗਿਆ ਕਿ ਮਹਾਰਾਣੀ ਪਰਨੀਤ ਕੌਰ, ਭਾਵੇਂ ਕੁਝ ਵੀ ਆ, ਸਾਡੇ ਰਿਸਪੈਕਟੇਬਲ ਮੈਂਬਰ ਪਾਰਲੀਮੈਂਟ ਰਹੇ ਨੇ, ਮਿਨਿਸਟਰ ਰਹੇ ਨੇ, ਉਹਨਾਂ ਦੀ ਬੇਟੀ ਜੈਇੰਦਰ ਨੂੰ ਧੱਕੇ ਮਾਰੇ ਔਰ ਉਹਨਾਂ ਦੇ ਹੱਥੋਂ ਆ ਜਿਹੜਾ ਜੋੜਾ ਮਾਜਰਾ, ਉਹਨੇ ਉਹਨਾਂ ਦੇ ਹੱਥੋਂ ਸ਼ਾਇਦ ਫਾਈਲ ਖੋਈ ਆ। ਕੀ ਇਸ ਨੂੰ ਜਮਹੂਰੀਅਤ ਕਹਿੰਦੇ? ਕੇਜਰੀਵਾਲ ਸਾਹਿਬ, ਤੁਸੀਂ ਇੱਕ ਅੰਦੋਲਨ ਚੋਂ ਨਿਕਲੇ ਹੋ, ਕਹਿੰਦੇ ਅਸੀਂ ਪਾਰਟੀ ਆ, ਕਿ ਇਹ ਇਨਕਲਾਬ ਹੈ ਤੁਹਾਡਾ? ਮੇਰੇ ਆਪਣੇ ਹਲਕੇ ਦੇ ਵਿੱਚ ਪਹਿਲਾਂ ਤਾਂ ਪੂਰਾ ਜ਼ੋਰ ਲਾਇਆ, ਪ੍ਰੈਸ਼ਰਾਈਜ਼ ਕੀਤਾ ਗਵਰਨਮੈਂਟ ਨੂੰ ਕਿ ਕਿਸੇ ਤਰੀਕੇ ਨਾਲ ਢਿਲਵਾਂ 'ਚ ਪੇਪਰ ਰੱਦ ਕਰਾ ਦਿਓ, ਭੁਲੱਥ ਵਿੱਚ ਪੇਪਰ ਰੱਦ ਕਰਾ ਦਿਓ। ਇੱਕ ਸਾਡਾ ਉਮੀਦਵਾਰ ਜਿਹੜਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹਨੂੰ ਇਦਾਂ ਹੀ ਡਰਾ ਕੇ ਧਮਕਾ ਕੇ ਕਿ ਤੈਨੂੰ ਐਨਓਸੀ ਨਹੀਂ ਆਣ ਦਿਆਂਗੇ, ਉਹ ਆਪ ਵੋਕਰ ਪਾਰਟੀ ਨੇ ਆਪਣੇ ਨਾਲ ਜੁਆਇਨ ਕਰਾ ਲਿਆ। ਚਲੋ ਕੋਈ ਗੱਲ ਨਹੀਂ ਗੀ, ਲੇਕਿਨ ਬਾਕੀ ਜਦੋਂ ਪੇਪਰ ਰੱਦ ਨਹੀਂ ਹੋ ਸਕੇ, ਫਿਰ ਅਗਲੇ ਦਿਨ ਉਹੀ ਜਿਹੜੀਆਂ ਆਬਜੈਕਸ਼ਨ ਸੀਗੀਆਂ ਉਹ ਚੱਕ ਕੇ ਪੁਲਿਸ ਨੂੰ ਦੇਤੀਆਂ ਢਿਲਵਾਂ ਤੇ ਭੁਲੱਥ ਪੁਲਿਸ ਸਟੇਸ਼ਨ ਵਿੱਚ। ਠੀਕ ਹੈ, police is not taking any cognizance ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੇ ਬੇਬੁਨਿਆਦ ਨੇ। ਭੁਲੱਥ ਵਿੱਚ ਉਹ ਲੋਕ ਇਲੈਕਸ਼ਨਾਂ ਲੜਾ ਰਹੇ ਨੇ, ਧਮਕਾ ਰਹੇ ਲੋਕਾਂ ਨੂੰ, ਪੁਲਿਸ ਦਾ ਪ੍ਰੈਸ਼ਰ ਪਾ ਰਹੇ, ਜਿਹੜੇ ਕਦੀ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ।
ਐਮਐਲਏ ਤਾਂ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ, ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤਿਆ। ਲੋਕ ਸਭਾ ਦੀ ਇਲੈਕਸ਼ਨ ਆਪਣੇ ਵਾਰਡ ਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਕਹਿੰਦਾ ਮੈਂ ਚੌਧਰੀ ਹਾਂ, ਉੱਥੋਂ ਆਪ ਆਪਣੇ ਵਾਰਡ ਚੋਂ ਹਾਰਿਆ। ਕੇਜਰੀਵਾਲ ਨੂੰ ਮੈਂ ਕਹੂੰ, ਭਗਵੰਤ ਮਾਨ ਨੂੰ ਹੁਣ ਕੀ ਕਵਾਂ, ਉਹ ਤਾਂ ਸ਼ਾਇਦ ਇੱਕ ਕਿਸਮ ਦੇ ਆਪਣੇ ਸਰਕਾਰੀ ਨਸ਼ੇ ਦੇ ਦੌਰ ਵਿੱਚ ਹੀ ਘੁੰਮ ਰਿਹਾ, ਚੁਟਕਲੇ ਸੁਣਾ ਰਿਹਾ। ਕੇਜਰੀਵਾਲ ਆਪ ਇਲੈਕਸ਼ਨ ਲੜ ਰਿਹਾ ਦਿੱਲੀ ਦੇ ਵਿੱਚ, ਉੱਥੇ ਨਿਤ ਦਿਨ ਬੀਜੇਪੀ ਨੂੰ ਗਾਲਾਂ ਕੱਢਦੇ ਨੇ। ਤੇ ਪੰਜਾਬ ਦੇ ਵਿੱਚ ਪੁਲਿਸ ਦੇ ਦੁਰਉਪਯੋਗ ਨਾਲ, ਐਡਮਿਨਿਸਟ੍ਰੇਸ਼ਨ ਦੇ ਦੁਰਉਪਯੋਗ ਨਾਲ ਇਹ ਇਲੈਕਸ਼ਨਾਂ ਨਹੀਂ ਹੋ ਰਹੀਆਂ, ਇਲੈਕਸ਼ਨਾਂ ਦੀ ਲੁੱਟ ਹੋ ਰਹੀ ਹੈ ਜਮਹੂਰੀਅਤ ਦੀ। ਔਰ ਸ਼ੁਕਰ ਕਰੋ ਦਿੱਲੀ ਵਾਲਿਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਕੋਲ ਦਿੱਲੀ 'ਚ ਪੁਲਿਸ ਨਹੀਂ ਗੀ। ਅਗਰ ਪੁਲਿਸ ਹੁੰਦੀ ਤਾਂ ਇਹਨੇ ਜੋ ਪੰਜਾਬ ਦੇ ਵਿੱਚ ਕੀਤਾ ਲੁੱਟ ਖਸੁੱਟ, ਉਹਦੇ ਨਾਲੋਂ ਵੱਧ ਦਮਨ ਚੱਕਰ ਜਿਹੜਾ ਦਿੱਲੀ ਵਿੱਚ ਚਲਾਉਣਾ ਸੀਗਾ। ਤੁਹਾਨੂੰ ਵੀ ਮੇਰੀ ਬੇਨਤੀ, ਦਿੱਲੀ ਵਿੱਚ ਅਸੈਂਬਲੀ ਆ ਰਹੀ ਹੈ, ਬਚ ਜਾਓ ਇਹਨਾਂ ਤੋਂ ਜੇ ਬਚ ਸਕਦੇ ਹੋ। ਸਭ ਝੂਠੇ ਵਾਅਦੇ ਕਰਦੇ ਨੇ ਔਰ ਜਿੰਨਾ ਘਾਣ ਜਮਹੂਰੀਅਤ ਦਾ ਔਰ ਜਿੰਨੀ ਗਿਰਾਵਟ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੇ ਸਬੂਤ ਦਿੱਤਾ ਪੰਜਾਬ, ਤਾਈਓ ਲੋਕਾਂ ਨੇ ਪਾਰਲੀਮੈਂਟ ਵਿੱਚ 10 ਸੀਟਾਂ ਹਰਾਤੀਆਂ ਇਹਨਾਂ ਨੂੰ 13 ਵਿੱਚੋਂ। ਫਿਰ ਵੀ ਇਹਨਾਂ ਨੂੰ ਕੋਈ ਸਬਕ ਸਿੱਖਣ ਦੀ ਆਦਤ ਨਹੀਂ ਗੀ, ਬਦਮਾਸ਼ੀ ਤੇ ਉਤਰੇ। ਔਰ ਇਹ ਚੰਦ ਦਿਨ ਦੀ ਬਦਮਾਸ਼ੀ ਹੈ, ਕਿੰਨੀ ਦੇਰ ਰਹੂ ਤੁਹਾਡੇ ਨਾਲ ਪੁਲਿਸ? ਜਿੱਦਣ ਸਰਕਾਰ ਬਦਲ ਗਈ, ਮੈਂ ਕੱਲੇ ਕੱਲੇ ਕਾਂਗਰਸ ਦੇ ਵਰਕਰ ਨੂੰ ਜਿਨ੍ਹਾਂ ਤੇ ਪਰਚੇ ਦਰਜ ਹੋਏ, ਜਿਨ੍ਹਾਂ ਦੇ ਕਾਗਜ਼ ਪਾੜੇ, ਖੋਏ ਜਾਂ ਝੂਠੇ ਮੁਕੱਦਮੇ ਦਰਜ ਕੀਤੇ, ਆਪਣੀ ਗਵਰਨਮੈਂਟ ਬਣੇਗੀ ਨਾ, ਜਿਵੇਂ ਪਿਛਲੀ ਵਾਰੀ ਪੋਲੀਟੀਕਲ ਵੈਂਡੇਟਾ ਇੱਕ ਜਸਟਿਸ ਮਹਿਤਾਬ ਸਿੰਘ ਗਿੱਲ ਦਾ ਕਮਿਸ਼ਨ ਬਣਾਇਆ ਸੀ, ਉਦਾਂ ਦਾ ਕਮਿਸ਼ਨ ਬਣਾਵਾਂਗੇ ਔਰ ਜਿਹੜੇ ਸੈਂਕੜੇ ਹਜ਼ਾਰਾਂ ਕੇਸ ਆ, ਸਭ ਦੀ ਰਿਵਿਊ ਹੋਊਗੀ। ਮਤ ਸਮਝਣਾ ਕਿ ਤੁਸੀਂ ਅੱਜ ਜੋ ਕੁਝ ਕਰ ਰਹੇ ਹੋ ਜਾਂ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੋ ਜਾਂ ਜੋ ਤੁਸੀਂ ਧੱਕੇਸ਼ਾਹੀ ਜਾਂ ਲੁੱਟ ਖਸੁੱਟ ਕਰ ਰਹੇ ਹੋ, ਮਤ ਸਮਝਣਾ ਕਿ ਇਹਨਾਂ ਗੱਲਾਂ ਦੀ ਅਕਾਊਂਟੇਬਿਲਿਟੀ ਨਹੀਂ ਹੋਵੇਗੀ। ਸਭ ਇੱਕ ਇੱਕ ਗੱਲ ਦੀ, ਔਰ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਦੇ ਜਿਹੜੇ ਚਾਹੇ ਉਹ ਲੀਡਰ ਸੀ ਚਾਹੇ ਵਰਕਰਸ, ਉਹਨਾਂ ਦੇ ਨਾਲ ਜੋ ਦੁਰਉਪਯੋਗ ਦੁਰਵਿਵਹਾਰ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ, ਇੱਕ ਇੱਕ ਗੱਲ ਦੀ ਅਕਾਊਂਟੇਬਿਲਿਟੀ ਹੋਣੀ ਆ। ਉਹ ਦਿਨ ਦੂਰ ਨਹੀਂਗਾ, ਰਹਿ ਗਏ 1.5-2 ਸਾਲ। ਤੋਂ ਮੈਂ ਹੁਣ ਵੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਆ ਕਾਰਪੋਰੇਸ਼ਨ ਇਲੈਕਸ਼ਨ ਜਿੱਥੇ ਨਗਰ ਪੰਚਾਇਤਾਂ ਸਾਡੇ ਇਲਾਕੇ ਦੇ ਵਿੱਚ ਹੋਣੀਆਂ, ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਵੋਟਾਂ ਪਾ ਕੇ ਆਪਾਂ ਹੋਰ ਉਤਸ਼ਾਹਤ ਕਰਨਾ ਚਾਹੁੰਦੇ ਆ। ਸਾਰਿਆਂ ਨੂੰ ਬੇਨਤੀ ਆ ਕਿ ਕਾਂਗਰਸ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਾਉਂਸਲਰਸ ਲੜ ਰਹੇ ਨੇ, ਉਹਨਾਂ ਨੂੰ ਵੋਟ ਪਾਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਆਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।